ਚਾਹੇ aam aadmi party ਦੇ ਕੌਮੀ ਕਨਵੀਨਰ arvind kejriwal ਜੇਲ੍ਹ ਦੇ ਵਿੱਚ ਨੇ, ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਹੁਣ ਉਹਨਾਂ ਦੀ ਧਰਮ ਪਤਨੀ sunita kejriwal ਨੇ ਪੰਜਾਬ ਦੇ ਉਹਨਾਂ ਲੋਕ ਸਭਾ ਉਮੀਦਵਾਰਾਂ ਦੇ ਨਾਲ ਮੁਲਾਕਾਤ ਕਰਨੀ ਸ਼ੁਰੂ ਕਰ ਦਿੱਤੀ ਹੈ ਜਿਹੜੇ ਹੁਣ ਚੋਣਾਂ ਲੜ ਰਹੇ ਨੇ। ਜਿੱਥੇ ਉਹਨਾਂ ਨੇ ਪਾਰਟੀ ਦੇ ਉਮੀਦਵਾਰਾਂ ਦੇ ਨਾਲ ਦਿੱਲੀ ਵਿਖੇ ਖੁੱਲ੍ਹ ਕੇ ਮੀਟਿੰਗ ਕੀਤੀ ਹੈ, ਨਾਲ ਦੀ ਨਾਲ ਉੱਥੇ ਪੰਜਾਬ ਦੇ ਕਈ MLA ਤੇ ਮੰਤਰੀ ਵੀ ਹਾਜ਼ਰ ਸਨ। ਹਾਲਾਂਕਿ ਬੀਤੇ ਦਿਨ ਪੰਜਾਬ ਦੇ ਮੁੱਖ ਮੰਤਰੀ bhagwant mann ਵੱਲੋਂ ਪੰਜਾਬ ਦੇ ਵਿੱਚ aam aadmi party ਵੱਲੋਂ ਚੋਣਾਂ ਲੜ ਰਹੇ ਉਮੀਦਵਾਰਾਂ ਦੇ ਨਾਲ ਮੁਲਾਕਾਤ ਕੀਤੀ, ਉਹਨਾਂ ਦੇ ਵਿਚਾਰ ਵੀ ਸੁਣੇ। ਉਸ ਮੀਟਿੰਗ ਦੇ ਵਿੱਚ ਵੱਡੇ ਪੱਧਰ ਤੇ ਵਰਕਰ ਵੀ ਹਾਜ਼ਰ ਸਨ, ਲੇਕਿਨ ਅਗਲੇ ਦਿਨ ਹੀ ਹੁਣ arvind kejriwal ਦੀ ਜੀਵਨ ਸਾਥਣ sunita kejriwal ਨੇ ਵੀ ਮੀਟਿੰਗ ਕੀਤੀ ਹੈ, ਜਿਸ ਕਰਕੇ ਚਰਚਾ ਸ਼ੁਰੂ ਹੋ ਚੁੱਕੀ ਆ। ਸ਼ੁਰੂਆਤੀ ਤੌਰ ਤੇ sunita kejriwal ਨੇ ਜਲੰਧਰ ਲੁਧਿਆਣਾ lok sabha seat ਤੋਂ ਜਿਹੜੇ aam aadmi party ਦੇ ਉਮੀਦਵਾਰ ਉਹਨਾਂ ਦੇ ਨਾਲ ਮੁਲਾਕਾਤ ਕੀਤੀ। ਇਸ ਮੀਟਿੰਗ ਦੇ ਵਿੱਚ ਉਹਨਾਂ ਨੇ ਪੰਜਾਬ ਦੀ ਸਥਿਤੀ ਦਾ ਜਾਇਜ਼ਾ ਲਿਆ ਤੇ ਕਈ ਮੰਤਰੀ ਤੇ MLA ਵੀ ਮੀਟਿੰਗ 'ਚ ਹਾਜ਼ਰ ਸਨ। ਦੱਸਿਆ ਜਾ ਰਿਹਾ ਕਿ ਪੰਜਾਬ ਦੇ ਜਿਹੜੇ ਲੀਡਰਾਂ ਦੀ ਮੀਟਿੰਗ ਹੈ ਬੜੀ ਗੁਪਚੁਪ ਤਰੀਕੇ ਦੇ ਨਾਲ ਕੀਤੀ ਗਈ ਹੈ, ਕਿਸੇ ਨੇ ਫੋਟੋ ਵੀ ਸ਼ੇਅਰ ਨਹੀਂ ਕੀਤੀ। ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। aam aadmi party ਦੇ ਜਾਣਕਾਰ ਜਿਹੜੇ ਸੂਤਰ ਦੱਸ ਰਹੇ ਨੇ ਕਿ ਕਿਸੇ ਨੇ ਫੋਟੋ ਵੀ ਸ਼ੇਅਰ ਨਹੀਂ ਕੀਤੀ, ਲੇਕਿਨ ਫੋਟੋ ਫਿਰ ਇੱਕ ਵਾਇਰਲ ਹੋ ਗਈ, ਜਿਸ ਕਰਕੇ ਲੋਕਾਂ ਨੂੰ ਪਤਾ ਲੱਗਾ ਕਿ arvind kejriwal ਦੀ ਪਤਨੀ ਵੀ ਹੁਣ ਮੀਟਿੰਗਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਉਹਨਾਂ ਵੱਲੋਂ। ਪੰਜਾਬ ਦੇ ਜਲੰਧਰ ਤੇ ਲੁਧਿਆਣਾ ਤੋਂ aam aadmi party ਦੇ ਉਮੀਦਵਾਰ ਦਿੱਲੀ ਦੇ ਮੁੱਖ ਮੰਤਰੀ arvind kejriwal ਦੀ ਪਤਨੀ sunita kejriwal ਦੇ ਨਾਲ ਮੁਲਾਕਾਤ ਕਰਨ ਪਹੁੰਚੇ। ਉਹਨਾਂ ਨੇ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਜਿੱਤ ਨੂੰ ਲੈ ਕੇ ਰਣਨੀਤੀ ਤੌਰ ਤੇ ਵੀ ਚਰਚਾ ਕੀਤੀ। ਮੁਲਾਕਾਤ ਕਾਫੀ ਗੁਪਤ ਰੱਖੀ ਗਈ, ਜਿਸ ਦੀ ਕੋਈ ਫੋਟੋ ਵੀ ਸਾਂਝੀ ਨਹੀਂ ਕੀਤੀ ਗਈ। sunita kejriwal ਨੇ ਦੋਨਾਂ ਉਮੀਦਵਾਰਾਂ ਨਾਲ ਕੋਲੋਂ ਜ਼ਿਲ੍ਹੇ ਦੀ ਸਥਿਤੀ ਪੁੱਛੀ ਅਤੇ ਭਾਰਤੀ ਜਨਤਾ ਪਾਰਟੀ ਨੂੰ ਹਰਾਉਣ ਲਈ ਅਗਲੀ ਰਣਨੀਤੀ ਬਾਰੇ ਵੀ ਚਰਚਾ ਕੀਤੀ। aam aadmi party ਦੇ ਨਾਲ ਜੁੜੇ ਜਾਣਕਾਰਾਂ ਨੇ ਦੱਸਿਆ ਕਿ ਇਸ ਮੀਟਿੰਗ ਦੇ ਵਿੱਚ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਆ। ਜਲੰਧਰ ਤੋਂ ਜਿਹੜੇ aam aadmi party ਦੇ ਉਮੀਦਵਾਰ ਨੇ, ਉਹ ਪਹਿਲਾਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬਣਨ ਦੀ ਇੱਛਾ ਰੱਖ ਰਹੇ ਸੀ, ਦੋ ਵਾਰ MLA ਰਹਿ ਚੁੱਕੇ ਨੇ, pawan kumar tinu, ਅਤੇ ਲੁਧਿਆਣਾ ਤੋਂ ਜਿਹੜੇ aam aadmi party ਦੇ ਲੁਧਿਆਣਾ ਈਸਟ ਤੋਂ MLA ਸੀ ਅਸ਼ੋਕ ਪ੍ਰੈਸ਼ਰ ਉਰਫ ਅਸ਼ੋਕ ਪੱਪੀ, ਉਹ ਦੋਨੇ ਉਮੀਦਵਾਰ sunita kejriwal ਦੇ ਨਾਲ ਮੁਲਾਕਾਤ ਕੀਤੀ। ਇਸ ਮੀਟਿੰਗ ਦੇ ਵਿੱਚ ਪੰਜਾਬ ਦੇ ਲੋਕਲ ਬਾਡੀ ਵਿਭਾਗ ਦੇ ਮੰਤਰੀ ਬਲਕਾਰ ਸਿੰਘ ਤੋਂ ਇਲਾਵਾ ਦੋਨਾਂ ਜ਼ਿਲ੍ਹਿਆਂ ਦੇ ਕਈ MLA ਵਿਧਾਇਕ ਇਸ ਮੀਟਿੰਗ ਦੇ ਵਿੱਚ ਹਾਜ਼ਰ ਸਨ। ਮੀਟਿੰਗ ਦੇ ਵਿੱਚ ਕਹਿੰਦੇ ਕਿ sunita kejriwal ਨੇ ਦੋਨਾਂ ਲੀਡਰਾਂ ਦੇ ਨਾਲ ਅੱਡ-ਅੱਡ ਮੀਟਿੰਗ ਕੀਤੀ ਹੈ। ਇਹ ਵੀ ਸਾਹਮਣੇ ਆਇਆ ਕਿ sunita kejriwal ਨੇ ਹੁਣ ਬਾਕੀ 11 ਉਮੀਦਵਾਰਾਂ ਦੇ ਨਾਲ ਵੀ ਮੀਟਿੰਗ ਕਰਨ ਦਾ ਫੈਸਲਾ ਕੀਤਾ। ਉਹਨਾਂ ਨੂੰ ਵੀ ਗੁਣ ਦੱਸੇ ਜਾਣਗੇ, ਚਰਚਾ ਕੀਤੀ ਜਾਵੇਗੀ ਕਿ ਚੋਣ ਕਿਵੇਂ ਜਿੱਤਣੀ ਹੈ ਔਰ ਮੁੱਖ ਮੁਕਾਬਲਾ aam aadmi party Bharatiya Janata party ਦੇ ਨਾਲ ਹੀ ਲੈ ਕੇ ਚੱਲ ਰਹੀ ਹੈ। ਇਸ ਕਰਕੇ ਵਾਰ-ਵਾਰ ਇਸ ਗੱਲ ਤੇ ਜ਼ੋਰ ਦਿੱਤਾ ਜਾ ਰਿਹਾ ਕਿ ਭਾਰਤੀ ਜਨਤਾ ਪਾਰਟੀ ਨੂੰ ਹਰਾਉਣ ਵਾਸਤੇ ਜਿਹੜੀ ਰਣਨੀਤੀ ਹੈ ਤੇਜ਼ ਕੀਤੀ ਜਾਵੇ। ਉਹਨਾਂ ਨੇ ਮੀਟਿੰਗ 'ਚ ਇਹ ਵੀ ਦੱਸਿਆ ਕਿ ਹਰ ਜਿਹੜਾ ਵਰਕਰ ਆ ਉਹ ਬਹੁਤ ਮਾਇਨੇ ਰੱਖਦਾ ਹੈਗਾ ਔਰ ਇਹ ਯਕੀਨ ਸੁਨਿਸ਼ਚਿਤ ਕੀਤਾ ਜਾਵੇ ਕਿ ਉਹਨਾਂ ਨੂੰ ਨਾਲ ਲੈ ਕੇ ਇਸ ਸੰਘਰਸ਼ ਦੇ ਵਿੱਚ ਕੁੱਦਿਆ ਜਾਵੇ ਔਰ ਪਾਰਟੀ ਵਾਸਤੇ ਮਜ਼ਬੂਤੀ ਨਾਲ ਚੋਣਾਂ ਲੜੀਆਂ ਜਾਣ।
ਦੋ ਤਸਵੀਰਾਂ ਜਿਹੜੀਆਂ ਨੇ, ਪਹਿਲੀ ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਜਿਹਦੇ 'ਚ ਬਾਬਾ ਸਾਹਿਬ ਦੀ ਫੋਟੋ ਆ, ਇੱਕ ਪਾਸੇ ਜਿਹੜੀ ਆ ਲੁਧਿਆਣਾ ਦੇ MLA ਵਿਚਕਾਰ sunita kejriwal ਆ, ਉਹਨਾਂ ਦੇ ਪਾਸੇ ਇੱਕ ਪਾਸੇ ਖੜੇ ਨੇ ਅਸ਼ੋਕ ਪਰਾਸ਼ਰ ਪੱਪੀ, ਔਰ ਦੂਜੇ ਪਾਸੇ ਲੁਧਿਆਣਾ ਤੋਂ ਜਿਹੜੇ ਰਾਜ ਸਭਾ ਮੈਂਬਰ ਉਹ ਨੇ, ਉਸ ਤੋਂ ਇਲਾਵਾ ਲੁਧਿਆਣਾ ਤੋਂ MLA Rajinderpal Kaur Chhina, ਫਿਰ ਪਾਰਟੀ ਮਾਮਲਿਆਂ ਦੇ ਪੰਜਾਬ ਦੇ ਇੰਚਾਰਜ ਜਰਨੈਲ ਸਿੰਘ, ਉਸ ਤੋਂ ਇਲਾਵਾ ਸਰਬਜੀਤ ਕੌਰ ਮਾਨੂਕੇ ਜਿਹੜੇ ਜਗਰਾਉਂ ਤੋਂ ਵਿਧਾਇਕ ਨੇ। ਇਸੇ ਤਰ੍ਹਾਂ ਨਾਲ ਦੀ ਨਾਲ ਜਿਹੜੇ ਲੁਧਿਆਣਾ ਤੋਂ ਜਿਹੜੇ ਹੋਰ ਵਿਧਾਇਕ ਨੇ, ਉਹਨਾਂ ਦੇ ਵਿੱਚ ਚਾਹੇ ਕੁਲਵੰਤ ਸਿੰਘ ਸਿੱਧੂ ਨੇ ਜਾਂ ਜਗਤਾਰ ਸਿੰਘ ਨੇ, ਉਹ ਜਿਹੜੇ MLA ਖੜੇ ਨੇ। ਇਸ ਤੋਂ ਇਲਾਵਾ ਦੇਬੀ ਜਿਹੜੇ MLA ਨੇ aam aadmi party ਦੇ, ਉਹ ਵੀ ਖੜੇ ਨੇ। ਦੂਜੀ ਜਿਹੜੀ ਤਸਵੀਰ ਆ, ਉਸ ਤਸਵੀਰ ਦੇ ਵਿੱਚ ਜਿਹੜੇ ਨੇ ਉਹਦੇ 'ਚ ਜਿੱਥੇ sunita kejriwal ਖੜੇ ਨੇ, ਉੱਥੇ ਜਲੰਧਰ ਤੋਂ ਜਿਹੜੇ ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਰਾਜ ਸਭਾ ਮੈਂਬਰ ਨੇ ਉਹ ਖੜੇ ਨੇ, ਨਾਲ ਦੀ ਨਾਲ ਵਿਕਰਮਜੀਤ ਸਿੰਘ ਸਾਹਨੀ ਖੜੇ ਨੇ, ਔਰ ਇਸ ਤੋਂ ਇਲਾਵਾ ਜਿਹੜੇ ਪਾਰਟੀ ਦੇ ਕੌਮੀ ਜਨਰਲ ਸਕੱਤਰ ਡਾਕਟਰ ਸੰਦੀਪ ਪਾਠਕ ਖੜੇ ਨੇ। ਪਰ ਇਹ ਵੀ ਜਾਣਕਾਰੀ ਮਿਲੀ ਹੈ ਕਿ ਜਿੱਥੇ ਉਹਨਾਂ ਨੇ aam aadmi party ਦੇ ਜਲੰਧਰ ਤੋਂ ਉਮੀਦਵਾਰ ਅਸ਼ੋਕ ਜਿਹੜੇ ਨੇ pawan kumar tinu ਅਤੇ ਲੁਧਿਆਣਾ ਤੋਂ ਅਸ਼ੋਕ ਕੁਮਾਰ ਉਰਫ ਪਰਾਸ਼ਰ ਪੱਪੀ ਜਿਹੜੇ ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ, ਉੱਥੇ ਉਹਨਾਂ ਨੇ ਵੀ ਕਹਿ ਦਿੱਤਾ ਕਿ ਅਗਲੇ ਦਿਨਾਂ ਦੇ ਵਿੱਚ ਬਾਕੀਆਂ ਦੇ ਨਾਲ ਵੀ ਮੁਲਾਕਾਤ ਕੀਤੀ ਜਾਊਗੀ। ਦੋਵਾਂ ਜ਼ਿਲ੍ਹਿਆਂ ਦੇ ਉਮੀਦਵਾਰਾਂ ਨੂੰ ਮਿਲਣ ਤੋਂ ਪਹਿਲਾਂ sunita kejriwal ਨੇ ਪੰਜਾਬ ਦੇ ਰਾਜ ਸਭਾ ਮੈਂਬਰਾਂ ਦੇ ਨਾਲ ਵੀ ਮੁਲਾਕਾਤ ਕੀਤੀ। ਉਸ ਮੁਲਾਕਾਤ ਦੌਰਾਨ aam aadmi party ਦੇ ਨੈਸ਼ਨਲ ਜਨਰਲ ਸੈਕਟਰੀ ਅਤੇ ਰਾਜ ਸਭਾ ਮੈਂਬਰ ਸੰਦੀਪ ਪਾਠਕ ਵੀ ਮੌਜੂਦ ਸਨ। ਇਹ ਮੁਲਾਕਾਤ ਦੱਸਿਆ ਰਿਹਾ ਕਿ ਸੰਦੀਪ ਪਾਠਕ ਦੇ ਦੌਰੇ ਤੋਂ ਬਾਅਦ ਇਸ ਲਈ ਅਹਿਮ ਮੰਨੀ ਜਾ ਰਹੀ ਕਿਉਂਕਿ ਉਹਨਾਂ ਨੇ ਕਈ ਗੱਲਾਂ ਤੇ sunita kejriwal ਦੇ ਨਾਲ ਚਰਚਾ ਕੀਤੀ ਹੈ, ਕਿਉਂਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਨੇ ਜਾ ਕੇ ਮੀਟਿੰਗ ਕੀਤੀ ਆ, ਫੀਡਬੈਕ ਲਈ। ਉਸ ਫੀਡਬੈਕ ਜਿਹੜੀ ਆ ਉਹ ਸੰਦੀਪ ਪਾਠਕ ਨੇ ਜਿਹੜੀ ਆ ਉਹ sunita kejriwal ਦੇ ਨਾਲ ਸਾਂਝੀ ਕੀਤੀ ਹੈਗੀ ਆ। ਔਰ ਕਿਉਂਕਿ ਸੰਦੀਪ ਪਾਠਕ ਹੋਣਾਂ ਲੁਧਿਆਣਾ ਤੇ ਜਲੰਧਰ ਦੇ ਵਿੱਚ ਕਈ ਮੀਟਿੰਗਾਂ ਕੀਤੀਆਂ, ਉਸ ਮੀਟਿੰਗ ਦੇ ਵਿੱਚ ਜਿਹੜੀਆਂ ਕਮੀਆਂ ਪੇਸ਼ੀਆਂ ਨੂੰ ਲੈ ਕੇ ਵੀ ਚਰਚਾ ਕੀਤੀ ਹੈ। ਲੇਕਿਨ ਚਰਚਾ ਕਿ ਜਿੱਥੇ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਮੀਟਿੰਗ ਕੀਤੀ ਆ ਪੰਜਾਬ ਦੇ 13 ਉਮੀਦਵਾਰਾਂ ਦੇ ਨਾਲ, ਉੱਥੇ ਹੁਣ arvind kejriwal ਦੀ ਪਤਨੀ sunita kejriwal ਵੀ ਸਿਆਸਤ ਦੇ ਵਿੱਚ ਹੁਣ ਖੁੱਲ੍ਹੇ ਤਰ੍ਹਾਂ ਕੁੱਦ ਪਏ ਨੇ। ਉਹਨਾਂ ਨੇ ਪੰਜਾਬ ਦੇ ਉਮੀਦਵਾਰਾਂ ਦੇ ਨਾਲ ਮੀਟਿੰਗ ਕੀਤੀ ਆ। ਔਰ ਇਸ ਤੋਂ ਇਲਾਵਾ ਜਿਹੜੇ ਮੁੱਖ ਮੰਤਰੀ ਦਿੱਲੀ arvind kejriwal ਜੇਲ੍ਹ ਦੇ ਵਿੱਚ ਜਿਹੜੇ ਉਹਨਾਂ ਦੇ ਸੁਨੇਹੇ ਨੇ ਉਹ ਫਿਰ sunita kejriwal ਪੜ੍ਹ ਕੇ ਪੰਜਾਬ ਦੀ ਹੀ ਨਹੀਂ ਦੇਸ਼ ਦੀ ਜਨਤਾ ਨੂੰ ਦੱਸਦੇ ਨੇ। ਉਸੇ ਕੁਰਸੀ ਤੇ ਬੈਠਦੇ ਨੇ ਜਿੱਥੇ ਪਹਿਲਾਂ ਜਿਹੜੇ ਸੁਨੇਹੇ ਨੇ ਉਹ arvind kejriwal ਪੜ੍ਹਦੇ ਸੀ। ਉਸ ਕੁਰਸੀ ਦੇ ਪਿੱਛੇ ਇੱਕ ਪਾਸੇ ਤਸਵੀਰ ਬਾਬਾ ਸਾਹਿਬ ਦੀ, ਦੂਜੇ ਪਾਸੇ ਤਸਵੀਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਲੱਗੀ। ਲੇਕਿਨ ਜਿਹੜੇ ਪਿੱਛੇ ਜੇ ਉਹਨਾਂ ਨੇ ਗੱਲਬਾਤ ਕੀਤੀ ਉਸ ਤੋਂ ਬਾਅਦ 'ਚ ਚਰਚਾ ਸ਼ੁਰੂ ਹੋ ਗਈ, ਵਿਵਾਦ ਭਖ ਗਿਆ ਸੀ ਕਿ ਜਿੱਥੇ ਇੱਕ ਪਾਸੇ ਬਾਬਾ ਸਾਹਿਬ ਦੀ ਫੋਟੋ ਲੱਗੀ, ਦੂਜੇ ਪਾਸੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਫੋਟੋ ਲੱਗੀ, ਤੇ ਉੱਥੇ aam aadmi party ਨੇ ਫਿਰ arvind kejriwal ਦੀ ਫੋਟੋ ਲਗਾ ਦਿੱਤੀ ਸੀ। ਉਸ ਜਿਹੜੀ ਫੋਟੋ ਤੇ ਵਿਵਾਦ ਸ਼ੁਰੂ ਹੋਇਆ ਸੀ, ਉਸ ਵਿਵਾਦ ਦਾ ਜਿਹੜਾ ਖੁੱਲ੍ਹ ਕੇ aam aadmi party ਜਵਾਬ ਨਹੀਂ ਦੇ ਸਕੇ। ਲੇਕਿਨ ਹੁਣ ਜਿੱਥੇ sunita kejriwal aam aadmi party ਦੇ ਜਿਹੜੇ ਲੋਕ ਸਭਾ ਚੋਣਾਂ ਲੜ ਰਹੇ ਨੇ ਉਮੀਦਵਾਰਾਂ ਦੇ ਨਾਲ ਮੁਲਾਕਾਤ ਕੀਤੀ ਹੈ। ਜਿਵੇਂ ਜਲੰਧਰ ਤੋਂ ਮੁਲਾਕਾਤ ਕੀਤੀ ਹੈ pawan kumar tinu ਨਾਲ ਔਰ ਲੁਧਿਆਣੇ ਤੋਂ ਅਸ਼ੋਕ ਕੁਮਾਰ ਪੱਪੀ ਦੇ ਨਾਲ ਗੱਲਬਾਤ ਕੀਤੀ ਹੈ ਤੇ ਇੱਥੇ ਦੋਨਾਂ ਜ਼ਿਲ੍ਹਿਆਂ ਦੇ ਜਿਹੜੇ ਲੋਕ ਸਭਾ ਅਧੀਨ 9 ਹਲਕਿਆਂ ਦੇ ਉੱਥੋਂ ਦੇ ਚੁਣੇ ਹੋਏ ਵਿਧਾਇਕਾਂ ਦੇ ਨਾਲ ਵੀ ਮੀਟਿੰਗ ਕੀਤੀ ਹੈ। ਇਹ ਮੀਟਿੰਗ ਚਰਚਾ ਦਾ ਵਿਸ਼ਾ ਬਣ ਚੁੱਕੀ ਹੈ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab। ਧੰਨਵਾਦ।